ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਮਿਹਰ ਕਰੇ ਤੁਹਾਡੇ ਤੇ। ਖਾਲਸਾ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਜੋਤ ਬੱਤੀ ਸਾਰੀ ਕਰ ਲਈ ਆ ਤੇ ਹੁਣ ਆਪਾਂ ਬਣਾਉਣੀ ਆ ਕੜਾਹ ਪ੍ਰਸ਼ਾਦ ਦੀ ਦੇਗ ਤੇ ਤੁਹਾਨੂੰ ਮੈਂ ਦਿਖਾਉਂਗੀ। ਮੈਂ ਇਹ ਬਾਬਾ ਜੀ ਦੀ ਜੋਤ ਬੱਤੀ ਲੱਗੀ ਹੋਈ ਹੈ, ਮੈਂ ਤੁਹਾਨੂੰ ਦਿਖਾਉਣੀ ਆ। ਠੀਕ ਹੈ ਜੀ, ਆਪਾਂ ਬਾਬਾ ਜੀ ਦੇ ਸਾਰੇ ਸਿੰਘਾਂ ਸ਼ਹੀਦਾਂ ਦੇ ਅੱਗੇ ਸ਼ਹੀਦੀ ਜੋਤ ਲਗਾ ਦਿੱਤੀ ਹੈ। ਠੀਕ ਹੈ ਜੀ, ਤੇ ਆ ਮੇਰੇ ਖੰਡੇ ਵਾਲੇ ਬਾਪੂ ਦਾ ਸਰੂਪ, ਆ ਮੇਰੇ ਕਲਗੀਧਰ ਪਿਤਾ ਜੀ, ਇਹ ਮੇਰੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਇਹ 10 ਗੁਰੂ ਸਾਹਿਬਾਨ, ਇਹ ਸ਼ਹੀਦ ਭਾਈ ਤੇਗਾ ਸਿੰਘ ਜੀ ਤੇ ਇਹ ਵੀ ਬਾਪੂ ਦਾ ਸਰੂਪ ਖੰਡੇ ਵਾਲੇ ਦਾ ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਨੂੰ ਗਿਫਟ ਹੋਇਆ ਸੀ। ਹਾਂਜੀ ਖਾਲਸਾ ਜੀ, ਤੇ ਮੈਂ ਦੱਸ ਦੇਵਾਂ ਵੀ ਇੱਥੇ ਹੀ ਮੇਰਾ ਸ੍ਰੀ ਸਾਹਿਬ ਹੁੰਦਾ, ਇਹਦੇ ਵਿੱਚ ਭੋਗ ਲਾਉਣ ਵਾਲਾ। ਇੱਥੇ ਹੀ ਆਪਣਾ ਮਹਾਰਾਜ ਦੇ ਅੱਗੇ ਆਪਣਾ ਇਹ ਕੰਘਾ ਰੱਖਿਆ ਹੁੰਦਾ ਕਿ ਜਿਹੜਾ ਥੋੜਾ ਜਿਹਾ ਛੋਟਾ ਵਾ ਤੇ ਆਪਾਂ ਵੱਡਾ ਵਰਤਦੇ ਆ। ਮੈਂ ਤੁਹਾਨੂੰ ਦਿਖਾਉਂਗੀ ਕਿ ਮੈਂ ਕਿਹੜੇ ਕੰਘੇ ਨਾਲ ਕੇਸ ਵਾਹੁੰਦੀ ਆ। ਤੇ ਹਾਂਜੀ, ਤੁਸੀਂ ਆਪਾਂ ਅੱਜ ਚੁਪਹਿਰਾ ਸਾਹਿਬ ਦੀ ਤਿਆਰੀ ਹੈ ਤੇ ਮੈਂ ਤੁਹਾਨੂੰ ਦਿਖਾ ਦਿਆਂ ਕਿ ਹੁਣ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਵੱਲ ਚੱਲਦੇ ਹਾਂ, ਦੇਗ ਬਣਾਉਂਦੇ ਆ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਂਦੇ ਆ। ਦੇਗ ਬਣਾ ਕੇ ਫਿਰ ਗੁਰੂ ਸਾਹਿਬ ਅੱਗੇ ਲਿਆ ਕੇ ਅਰਦਾਸ ਬੇਨਤੀ ਕਰਾਂਗੇ। ਠੀਕ ਹੈ ਜੀ, ਜੋ ਆਪਣੇ ਆਪਣੇ ਦੇ ਕਸ਼ਟ ਆਏ, ਜੋ ਵੀ ਆਏ, ਗੁਰੂ ਸਾਹਿਬ ਆਪਣੇ ਕਸ਼ਟ ਵੀ ਕੱਟਣਗੇ ਤੇ ਸਾਰੇ ਕਲੇਸ਼ਾਂ ਦਾ ਨਾਸ਼ ਕਰਨਗੇ ਮਹਾਰਾਜ ਸੱਚੇ ਪਾਤਸ਼ਾਹ। ਤੇ ਆਪਣੀ ਇਹਨਾਂ ਅੱਗੇ ਅਰਦਾਸ ਬੇਨਤੀ ਜੋ ਜਰੀ ਹੈ ਜੀ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਖਾਲਸਾ ਜੀ ਰਸੋਈ ਵੱਲ ਤੇ ਆਪਾਂ ਕਰਦੇ ਹਾਂ ਕੜਾਹ ਪ੍ਰਸ਼ਾਦ ਦੀ ਤਿਆਰੀ। ਤੇ ਜੋਤ ਆਪਣੀ ਬਹੁਤ ਸੋਹਣੀ ਚੱਲ ਰਹੀ ਹੈ, ਸ਼ਹੀਦ ਸਿੰਘਾਂ ਦੀ ਪੂਰੀ ਅਪਾਰ ਅਪਾਰ ਕਿਰਪਾ। ਤੇ ਜਦੋਂ ਕਿ ਆਪਾਂ ਇੱਥੇ ਜੋਤ ਉੱਪਰ ਜਗ੍ਹਾ ਤੇ ਲਗਾਈ ਹੋਈ ਆ, ਤੁਹਾਨੂੰ ਪਤਾ ਕਿ ਇਸ ਕਮਰੇ ਦੇ ਵਿੱਚ ਗਰਮੀ ਆ, ਰੂਮ ਦੇ ਵਿੱਚ ਪੱਖਾ ਲੱਗਿਆ ਹੋਇਆ, ਕੱਲਾ ਏਸੀ ਨਹੀਂ ਲੱਗਿਆ ਹੋਇਆ। ਤੇ ਬਾਣੀ ਆਪਾਂ ਜੋਤ ਉੱਚੀ ਜਗ੍ਹਾ ਤੇ ਲਾ ਕੇ ਬਾਣੀ ਆਪਾਂ ਨੀਵੀਂ ਜਗ੍ਹਾ ਤੇ ਬੈਠ ਕੇ ਪੜ੍ਹ ਲਾਂਗੇ। ਠੀਕ ਹੈ ਜੀ, ਇਸ ਜਗ੍ਹਾ ਕਰਕੇ ਮੈਂ ਜੋਤ ਉੱਚੀ ਜਗ੍ਹਾ ਤੇ ਲਾਈ ਹੋਈ ਹੈ। ਤੇ ਹੁਣ ਆਪਾਂ ਚੱਲਦੇ ਹਾਂ ਜੀ ਰਸੋਈ ਵੱਲ, ਤੁਹਾਨੂੰ ਦਿਖਾਉਂਦੇ ਹਾਂ ਫਿਰ। ਹਾਂਜੀ ਵਾਹਿਗੁਰੂ ਜੀ, ਆਪਾਂ ਰਸੋਈ ਕਲੀਨ ਕਰ ਲਈ ਸਾਰੀ ਤੇ ਇਹ ਤੁਹਾਨੂੰ ਦਿਖਾ ਦਈਏ ਸਾਡੀ ਲੋਹੇ ਵਾਲੀ ਕੜਾਈ ਆਪਾਂ ਰੱਖ ਲਈ ਚੁੱਲ੍ਹੇ ਤੇ, ਜਿਹੜੀ ਕਿ ਲੋਹੇ ਵਾਲੀ ਕੜਾਈ ਤੁਹਾਨੂੰ ਪਤਾ ਹਰ ਵਾਰੀ ਮੈਂ ਵੀਡੀਓ ਇਹਦੀ ਕੜਾਹ ਪ੍ਰਸ਼ਾਦ ਦੀ ਦੇਗ ਇਹਦੇ ਵਿੱਚ ਬਣਾਉਣੀ ਆ। ਇਹ ਆਪਣੀ ਰਸਤ ਦੇਖੋ ਜੀ, ਇਹ ਆਪਾਂ ਲਿਆ ਆਟਾ ਇੱਕ ਕੌਲੀ, ਇੱਕ ਕੌਲੀ ਆਪਾਂ ਲੈ ਲਈ ਖੰਡ ਤੇ ਆਹ 4 ਗੁਣਾ ਪਾਣੀ ਆ, ਜਾਣੀ ਕਿ 4 ਕੌਲੀਆਂ ਪਾਣੀ ਦੀਆਂ ਇਹਦੇ ਵਿੱਚ। ਤੇ ਘਿਓ ਮੈਂ ਕੀ ਅੰਦਾਜ਼ਾ ਹੋ ਜਾਂਦਾ, ਜਦੋਂ ਬੰਦਾ ਰੋਜ਼ ਦੇਗ ਬਣਾਉਂਦਾ ਰਹਿੰਦਾ ਨਾ, ਉਦੋਂ ਅੰਦਾਜ਼ਾ ਹੀ ਹੋ ਜਾਂਦਾ। ਮੈਂ ਉਸੇ ਅੰਦਾਜ਼ੇ ਨਾਲ ਘਿਓ ਪਾਉਂਗੀ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੈਂ ਕੜਾਹ ਪ੍ਰਸ਼ਾਦ ਦੀ ਦੇਗ। ਦੇਖੋ ਜੀ, ਆਹ ਨਾ ਇੱਕ ਛੋਟੀ ਡੱਬੀ ਘਿਓ ਦੀ, ਤੇ ਕਿਸੇ ਇਹ ਆਪਣੇ ਕੋਲੇ ਸ਼ਰਧਾ ਮੁਤਾਬਕ ਆਈ ਸੀ ਕਿ ਘਿਓ ਸਾਡੀ ਦੇਗ ਦੇ ਵਿੱਚ ਹਿੱਸਾ ਪਾ ਦਿਓ ਜੀ, ਠੀਕ ਹੈ ਜੀ। ਤੇ ਵੈਸੇ ਆਪਾਂ ਇਹਨਾਂ ਦੇ ਘਿਓ ਦੀ ਦੇਗ ਤਿਆਰ ਕਰ, ਹੁਣ ਆਪਾਂ ਪਾਉਣ ਲੱਗੇ ਹਾਂ ਇਹਦੇ ਵਿੱਚ ਆਟਾ, ਠੀਕ ਹੈ ਜੀ। ਚਲੋ ਹੁਣ ਆਪਾਂ ਕਰਦੇ ਹਾਂ ਬੰਦ, ਬਾਣੀ ਪੜ੍ਹਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ। ਲਓ ਵਾਹਿਗੁਰੂ ਜੀ, ਆਪਣੀ ਕੜਾਹ ਪ੍ਰਸ਼ਾਦ ਦੀ ਦੇਗ ਹੋ ਗਈ ਤਿਆਰ। ਤੇ ਆਪਾਂ ਹੁਣ ਇਹਨੂੰ ਜਾਲੀ ਦੇ ਕੇ ਥੋੜਾ ਟਾਈਮ ਠੰਡੇ ਹੋਣ ਲਈ ਰੱਖਾਂਗੇ, ਠੀਕ ਹੈ ਜੀ। ਤੇ ਇਸ ਕਰਕੇ ਇਹ ਦੇਗ ਠੰਡੀ ਹੋ ਜੂਗੀ, ਕਿਉਂਕਿ ਐਡੀ ਜਲਦੀ ਗਰਮ। ਤੇ ਤੁਸੀਂ ਦੇਖੋ ਆਪਣੀ ਦੇਗ ਬਣੀ, ਬਿਲਕੁਲ ਵੀ ਕੜਾਈ ਨਾਲ ਨਹੀਂ ਲੱਗਿਆ ਪਰ ਆਟਾ। ਦੇਖੋ ਕਿੰਨੀ ਸੋਹਣੀ ਦੇਗ ਬਣ ਕੇ ਤਿਆਰ ਹੋ ਗਈ 3 ਮੇਲ ਦੀ। ਤੇ ਇੱਕ ਮੈਂ ਹਾਂ ਸਾਰਿਆਂ ਨੂੰ ਹੋਰ ਗੱਲ ਕਹਿਣੀ ਆ ਕਿ ਜਿਹੜੀਆਂ ਮੇਰੀਆਂ ਭੈਣਾਂ ਨੂੰ ਜਾਂ ਵੀਰਾਂ ਨੂੰ ਵੀ ਸ਼ੂਗਰ ਦੀ ਪ੍ਰੋਬਲਮ ਹੁੰਦੀ ਆ, ਤੇ ਉਹ ਇੱਦਾਂ ਨਾ ਕਿਹਾ ਕਰਨ ਕਿ ਵੀ ਸਾਨੂੰ ਥੋੜਾ ਜਿਹਾ ਪ੍ਰਸ਼ਾਦ ਦੇ ਦਿਓ, ਹਨਾ। ਤੇ ਉਹ ਛੋਟੀ ਜਾਲੀ ਆ ਤਾਂ ਵੱਡੀ ਕਿੱਥੇ ਉਹ, ਤੇ ਇਹਨੂੰ ਮੈਂ ਜਾਲੀ ਦੇ ਕੇ ਢੱਕ ਕੇ ਰੱਖਦੀ ਆ। ਤੇ ਲਓ ਜੀ, ਆਪਾਂ ਜਾਲੀ ਦੇ ਕੇ ਇਹਨੂੰ ਢੱਕ ਕੇ ਰੱਖਤਾ, ਠੀਕ ਹੈ ਜੀ। ਤੇ ਮੈਂ ਜਿੰਨੇ ਆਹ ਠੰਡਾ ਹੋ ਜਾਊਗਾ, ਫਿਰ ਆਪਾਂ ਡੋਂਗਾ ਆਪਣਾ ਜਿਹੜਾ ਪੱਕਾ ਲੱਗਿਆ ਹੋਇਆ ਜੀ, ਉਹਦੇ ਵਿੱਚ ਇਹ ਜਿਹੜੀ ਮੈਂ ਤੁਹਾਨੂੰ ਡੱਬੀ ਦਿਖਾਈ ਸੀ ਨਾ, ਇਹ ਛੋਟੀ ਡੱਬੀ ਹੈ, ਠੀਕ ਹੈ। ਛੋਟੀ ਜਿੰਨੀ ਕਿ ਅਰਦਾਸ ਕਰਾਉਣੀ ਹੁੰਦੀ ਅਗਲੇ ਨੇ, ਇਹ ਬੱਚਾ ਕੋਈ ਉਹਨੇ ਅਰਦਾਸ ਕਰਾਈ ਹੈ ਜੀ, ਉਹਨਾਂ ਦੇ ਆਪਾਂ ਪ੍ਰਸਾਦ ਦੀ ਉਹਨਾਂ ਦੇ ਘਿਓ ਦੀ ਆਪਾਂ ਦੇਗ ਤਿਆਰ ਕੀਤੀ ਆ ਅੱਜ, ਕਿਉਂਕਿ ਉਹਨਾਂ ਨੇ ਅਰਦਾਸ ਕਰਾਈ ਆ। ਅੱਡੋ ਅੱਡੀ ਮਨ ਦੀ ਸ਼ਰਧਾ ਹੁੰਦੀ, ਭਾਵਨਾ ਹੁੰਦੀ ਹੈ, ਆਪਾਂ ਉਹਦੇ ਅਨੁਸਾਰ ਬੱਚੇ ਦੀ ਅਰਦਾਸ ਵੀ ਕਰ ਦਿਆਂਗੇ। ਤੇ ਆਪਾਂ ਤੇ ਵੈਸੇ ਤਾਂ ਆਪਾਂ ਗੁਰੂ ਸਾਹਿਬ ਅੱਗੇ ਬੇਨਤੀ ਲਾਉਣੀ ਆ ਆਪਾਂ ਤਾਂ, ਹਨਾ, ਪੂਰੀ ਤਾਂ ਗੁਰੂ ਸਾਹਿਬ ਨੇ ਕਰਨੀ ਹੈ। ਚਲੋ ਹੁਣ ਆਪਾਂ ਫਿਰ ਮਿਲਦੇ ਹਾਂ। ਕੜਾਹ ਪ੍ਰਸ਼ਾਦ ਦੀ ਦੇਗ ਇਹਦੇ ਵਿੱਚ ਕੱਢ ਲਈ ਆ, ਦੇਖੋ। ਤੇ ਕੋਈ ਵੀ ਮੇਰੇ ਭੈਣ ਭਰਾ ਜਿੰਨੇ ਵੀ ਹੈਗੇ ਆ, ਮੈਂ ਵੀ ਸਾਰਿਆਂ ਨੂੰ ਇਹ ਰਿਕੁਐਸਟ ਕਰਦੀ ਆ, ਇਹਦੇ 'ਚ ਆਪਾਂ ਕੱਢਾਂਗੇ ਜੀ ਪੰਜਾਂ ਪਿਆਰਿਆਂ ਦਾ। ਤੇ ਦੇਖੋ ਜੀ, ਕਦੇ ਵੀ ਇਦਾਂ ਗੱਲ ਨਾ ਕਿਹਾ ਕਰੋ ਵੀ ਸਾਨੂੰ ਥੋੜ੍ਹੀ ਜਿਹੀ ਦੇਗ ਦਿਓ, ਸਾਨੂੰ ਸ਼ੂਗਰ ਹੈ। ਦੇਖੋ ਜੀ, ਕੜਾਹ ਪ੍ਰਸ਼ਾਦ ਦੀ ਦੇਗ ਦੇ ਵਿੱਚ ਬਹੁਤ ਪਾਵਰ ਹੁੰਦੀ ਹੈ, ਕਿਉਂਕਿ ਭਲਾ ਆਪਾਂ ਘਰੇ ਬਣਾਈ ਹੋਵੇ ਤੇ ਭਾਵੇਂ ਗੁਰੂ ਘਰ ਬਣੀ ਹੋਵੇ, ਇਹਦੇ ਵਿੱਚ ਬਹੁਤ ਜ਼ਿਆਦਾ ਪਾਵਰ ਹੁੰਦੀ ਹੈ। ਬਾਣੀ ਪੜ੍ਹੀ ਹੁੰਦੀ ਹੈ, ਗੁਰੂ ਦੀ ਅਰਦਾਸ ਕੀਤੀ ਹੁੰਦੀ ਹੈ, ਠੀਕ ਹੈ ਜੀ। ਤੇ ਉਹਦੇ ਕਈ ਦੁੱਖ ਆਪਣੇ ਉਹ ਇਸੇ ਨਾਲ ਹੀ ਕੱਟੇ ਜਾਂਦੇ ਨੇ, ਠੀਕ ਹੈ ਜੀ। ਚਲੋ ਹੁਣ ਆਪਾਂ ਬਾਬਾ ਜੀ ਦੇ ਅੱਗੇ ਲਿਜਾਂਦੇ ਹਾਂ ਦੇਗ, ਸ਼ਹੀਦਾਂ ਸਿੰਘਾਂ ਨਾਲ ਲਵਾਉਂਦੇ ਹਾਂ, ਕਰਦੇ ਹਾਂ ਅਰਦਾਸ, ਉਸ ਤੋਂ ਬਾਅਦ ਬਾਣੀ ਸ਼ੁਰੂ ਕਰਦੇ ਹਾਂ। ਲਓ ਜੀ, ਇੱਥੇ ਆਪਾਂ ਮਹਾਰਾਜ ਦੇ ਚਰਨਾਂ 'ਚ ਲਿਆਂਦੀ ਦੇਗ। ਇਹ ਆਪਣਾ ਸ੍ਰੀ ਸਾਹਿਬ ਆ ਤੇ ਆਪਣਾ ਗੁਟਕਾ ਸਾਹਿਬ ਜੀ ਨੂੰ ਆਪਾਂ ਬਾਣੀ ਪੜਾਂਗੇ, ਆਪਣੀ ਕੜਾਹ ਪ੍ਰਸ਼ਾਦ ਦੀ ਦੇਗ ਤੇ ਹੋਰ ਵੀ ਥੋੜਾ ਸਮਾਨ ਰਹਿੰਦਾ। ਤੇ ਮੈਂ ਤੁਹਾਨੂੰ ਦਿਖਾ ਦਿਆਂ ਕਿ ਆਹ ਇੱਕ ਬਾਬਾ ਦੀਪ ਸਿੰਘ ਜੀ ਦਾ ਛੋਟੀ ਪੋਥੀ ਹੈ, ਮੈਨੂੰ ਇਹ ਗਿਫਟ ਹੋਈ ਹੈ, ਵੀ ਮੈਨੂੰ ਇਦਾਂ ਦੇ ਗਿਫਟ ਹੀ ਹੁੰਦੇ ਨੇ। ਤੇ ਦੇਖੋ, ਚਲੋ ਇਹਦੇ ਵਿੱਚ ਬਾਬਾ ਦੀਪ ਸਿੰਘ ਜੀ ਬਾਰੇ ਹੀ ਲਿਖਿਆ, ਹੋਰ ਕੁਝ ਨਹੀਂ ਹੈਗਾ। ਤੇ ਚਲੋ ਜੋ ਵੀ ਸ਼ਰਧਾ ਨਾਲ ਆਪਾਂ ਨੂੰ ਦੇ ਜਾਂਦੇ ਨੇ ਤੇ ਆਪਾਂ ਚਲੋ ਠੀਕ ਹੈ ਜੀ। ਆਹ ਦੇਖੋ ਆਪਣੀ ਜੋਤ ਕਿੱਡੀ ਸੋਹਣੀ ਜਲ ਰਹੀ ਹੈ ਬਾਬਾ ਜੀ ਦੀ। ਤੇ ਹੁਣ ਆਪਾਂ ਬਾਣੀ ਪੜ੍ਹਦੇ ਹਾਂ ਜੀ ਤੇ ਮਿਲਦੇ ਹਾਂ ਤੁਹਾਨੂੰ ਫੇਰ, ਠੀਕ ਹੈ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਪਾਤਸ਼ਾਹ ਸ਼ਹੀਦੋ ਸਿੰਘ। ਇੱਕ ਚੁਪਹਿਰਾ ਸਾਹਿਬ ਕੰਪਲੀਟ ਹੋ ਗਿਆ ਤੇ ਦੇਖੋ ਜੋਤ ਚੱਲ ਰਹੀ ਹੈ, ਘਿਓ ਭਰਿਆ ਪਿਆ। ਉਸ ਤਰ੍ਹਾਂ ਸ਼ਹੀਦ ਸਿੰਘਾਂ ਦੀ ਬਾਣੀ ਜੋ ਪੜ੍ਹੀ ਆ, ਮਹਾਰਾਜ ਉੱਚੀ ਜੋਤ ਲਗਾ ਕੇ ਪੜ੍ਹੀ ਆ ਅੱਜ ਖਾਲਸਾ ਜੀ। ਤੇ ਇਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ ਸੀ, ਅੱਜ ਕਿਸੇ ਬੇਟੇ ਨੇ ਅਰਦਾਸ ਕਰਾਈ ਹੈ ਤੇ ਇਸ ਕਰਕੇ ਆਪਾਂ ਉਹਨਾਂ ਦੀ ਹੀ ਜੋ ਸੇਵਾ ਸੀਗੀ, ਉਹਦੀ ਵੀ ਅਰਦਾਸ ਕਰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰਿਆ ਹੱਥ ਰੱਖੇ। ਥੋੜ੍ਹੀ ਕੁਛ ਬਾਣੀ ਆਪਾਂ ਅੱਜ ਲਾਈਵ ਵੀ ਕੀਤੀ ਸੀ, ਕਿਉਂਕਿ ਭੈਣ ਭਰਾਵਾਂ ਦੇ ਸਵਾਲ ਹੁੰਦੇ ਨੇ ਵੀ ਤੁਸੀਂ ਲਾਈਵ ਬਾਣੀ ਪੜ੍ਹਿਆ ਕਰੋ। ਤੇ ਚਲੋ ਗੁਰੂ ਸਾਹਿਬ ਦਾ ਜਿਵੇਂ ਹੁਕਮ ਹੁੰਦਾ, ਆਪਾਂ ਤਾਂ ਬਾਬਾ ਦੀਪ ਸਿੰਘ ਜੀ ਦਾ ਹੁਕਮ ਮੰਨਦੇ ਆ। ਜੋ ਮੇਰੇ ਬਾਜਾਂ ਵਾਲੇ ਪਿਤਾ ਦਾ ਹੁਕਮ ਹੁੰਦਾ, ਜਿਵੇਂ ਮੈਨੂੰ ਹੁਕਮ ਹੁੰਦਾ, ਆਗਿਆ ਹੁੰਦੀ ਆ, ਉਸ ਤਰ੍ਹਾਂ ਆਪਾਂ ਬਾਣੀ ਪੜ੍ਹ ਲੈਂਦੇ ਆ। ਤੇ ਹੁਣ ਆਪਣਾ ਚੁਪਹਿਰਾ ਸਾਹਿਬ ਕੰਪਲੀਟ ਹੋ ਗਿਆ, ਬਾਣੀਆਂ ਪੜ੍ਹੀਆਂ ਗਈਆਂ, ਸਾਰੀ ਸੰਪੂਰਨ ਹੋ ਗਿਆ ਜੀ ਸਭ ਕੁਛ। ਕੁਛ ਬਾਣੀਆਂ ਮੈਂ ਲਾਈਵ ਪੜ੍ਹੀਆਂ, ਜ਼ਿਆਦਾਤਰ ਤੇ ਬਾਣੀ ਲਾਈਵ ਨਹੀਂ ਪੜ੍ਹੀ। ਤੇ ਹੁਣ ਆਪਾਂ ਕਰਦੇ ਹਾਂ ਸਮਾਪਤੀ, ਠੀਕ ਹੈ ਜੀ। ਤੇ ਹੁਣ ਫਿਰ ਚੁਪਹਿਰਾ ਸਾਹਿਬ ਕਰਾਂਗੇ ਅਗਲੇ ਸੰਡੇ। ਤੇ ਬਾਣੀ ਆਪਾਂ ਰੋਜ਼ ਪੜ੍ਹਦੇ ਹਾਂ। ਬਾਣੀ ਇਹ ਨਹੀਂ ਹੈਗਾ ਕਿ ਬਾਣੀ ਆਪਾਂ ਇਕੱਲੇ ਚੁਪਹਿਰਾ ਸਾਹਿਬ। ਇੱਕ ਮੇਰੇ ਕੋਲ ਵੀਡੀਓ ਆਪਾਂ ਆਈ ਹੋਈ ਆ, ਮੈਂ ਉਸ ਵੀਡੀਓ ਤੇ ਰਿਪਲਾਈ ਵੀ ਕਰਦੀ ਕਰੂੰਗੀ ਜ਼ਰੂਰ। ਤੇ ਅੱਜ ਆਪਾਂ ਮਹਾਰਾਜ ਤੋਂ ਮਾਫੀ ਮੰਗਦੇ ਹਾਂ ਕਿ ਅੱਜ ਆਪਾਂ ਆਪਣੇ ਘਰ ਵਾਲੇ ਘਿਓ ਨਾਲ ਦੇਗ ਨਹੀਂ ਬਣਾਈ ਤੇ ਅੱਜ ਆਪਾਂ ਕਿਸੇ ਦੀ ਸੇਵਾ ਲਾਈ ਆ, ਅਰਦਾਸ ਬੇਨਤੀ ਕੀਤੀ ਆ, ਮਹਾਰਾਜ ਮਨਜ਼ੂਰ ਕਰੇ ਉਹਨਾਂ ਦੀ। ਬੱਚਾ ਲੈ ਕੇ ਆਇਆ ਸੀ ਕੋਈ ਤੇ ਉਹਦੀ ਆਪਾਂ ਅਰਦਾਸ ਬੇਨਤੀ ਕਰਤੀ, ਮਹਾਰਾਜ ਸੱਚੇ ਪਾਤਸ਼ਾਹ ਮਨਜ਼ੂਰ ਕਰਨ। ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ, ਗੁਰੂ ਮੇਰੇ ਬਾਜਾਂ ਵਾਲੇ ਪਿਤਾ ਜੀ, ਸਾਰੇ ਮਿਹਰ ਭਰਿਆ ਹੱਥ ਰੱਖਣ। ਲਓ ਖਾਲਸਾ ਜੀ, ਹੁਣ ਆਪਾਂ ਫਤਿਹ ਪ੍ਰਵਾਨ, ਮੇਰੀ ਫਤਿਹ ਪ੍ਰਵਾਨ ਕਰਨੀ ਦੇਸਾਂ ਵਿਦੇਸਾਂ ਵਿੱਚ ਵਸਦੇ ਹੋਏ ਭੈਣ ਭਰਾਵਾਂ ਨੇ। ਹੁਣ ਮੈਂ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।